ਭੱਟੀ ਸਾਹਿਬ, ਆ ਕੱਪੜਾ ਤੇ ਫੜਿਓ।
ਲਾਲਾ, ਦਵਾਈ ਖਾਏਗਾ?
ਕਿਉਂ, ਮੈਂ ਕਿਉਂ ਖਾਵਾਂ ਸੁੱਖੀ ਸਾਂਦੀ?
ਲਾਲਾ, ਜਿਹੜੀ ਚੀਜ਼ ਬੰਦਾ ਖਾਂਦਾ ਹੋਵੇ ਉਸੇ ਦੀ ਸੁਲਾ ਮਾਰੂਗਾ।
ਗੱਲ ਤਾਂ ਤੇਰੀ ਸਹੀ ਆ ਬਾਈ।
ਲਾਲਾ, ਵੇਖ ਲਾ, ਦਵਾਈਆਂ ਵਾਲੇ ਵੀ ਕਿੰਨੇ ਕਿੰਨੇ ਵੱਧ ਰੇਟਾਂ ਤੇ ਦਵਾਈਆਂ ਵੇਚੀ ਜਾਂਦੇ ਆ।
ਉਹ ਤਾਂ ਹੈ ਬਈ, ਸਰਕਾਰਾਂ ਦਾ ਕੰਟਰੋਲ ਨਹੀਂ ਰਿਹਾ ਕੀਮਤਾਂ ਤੇ, ਨਾਲੇ ਇਲਾਜ ਵੀ ਬੜੇ ਮਹਿੰਗੇ ਹੋ ਗਏ।
ਲਾਲਾ, ਵੇਲਾ ਕਿਸਾਨਾਂ ਦਾ ਵੀ ਕਿੰਨਾ ਰਿਸਕੀ ਕੰਮ ਆ, ਪਰ ਫੇਰ ਵੀ ਉਹ ਆਪਣੀ ਫਸਲ ਦਾ ਮੁੱਲ ਆਪ ਨਿਰਧਾਰਿਤ ਨਹੀਂ ਕਰ ਸਕਦਾ।
ਪੰਜਾਬ ਤੇ ਕਣਕ ਝੋਨੇ ਦੇ ਗੇੜ ਚੋਂ ਨਹੀਂ ਬਾਹਰ ਨਿਕਲਿਆ। ਵੇਖੋ ਨਾ, ਬਾਬਾ ਨਾਨਕ ਨੇ ਭਾਈ ਲਾਲੋ ਦੀ ਕੋਧਰੇ ਦੀ ਰੋਟੀ ਖਾਧੀ, ਉਹ ਵੀ ਮਲਕ ਭਾਗੋ ਦੇ ਪਕਵਾਨਾਂ ਨੂੰ ਲੱਤ ਮਾਰ ਕੇ। ਪਰ ਹੁਣ ਕੋਧਰਾ ਦਿਸਦਾ ਕਿਧਰੇ?
ਉਹ ਗੱਲਾਂ ਤਾਂ ਤੁਹਾਡੀਆਂ ਸਿਆਣੀਆਂ ਆ, ਪਰ ਇੱਕ ਗੱਲ ਦੱਸਾਂ, ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ 'ਚ ਸੁਧਾਰ ਕਰਨਾ ਚਾਹੀਦਾ,
ਕਿਹੜਾ ਸੁਧਾਰ ਭੱਟੀ ਸਾਹਿਬ?
ਆਪਣੀਆਂ ਗੱਲਾਂ 'ਚ।
ਨਾ ਗੱਲਾਂ ਨਾਲ ਸੁਧਾਰ ਕਰਕੇ ਕੀ ਹੋ ਜਾਊ?
ਭੱਟੀ ਸਾਹਿਬ, ਹੁਣ ਤੇ ਗੱਲ ਖੋਲ ਕੇ ਦੱਸਣੀ ਪੈਣੀ ਆ।
ਆਪਾਂ ਜਾਣ ਨਹੀਂ ਦੇਣਾ ਇਹਨੂੰ, ਬੰਨ ਕੇ ਰੱਖ ਲੈਣਾ ਅੱਜ।
ਸਭ ਤੋਂ ਪਹਿਲਾਂ ਕਿਸਾਨ ਆਪਣੀ ਭਾਸ਼ਾ 'ਚ ਸੁਧਾਰ ਲਿਆਵੇ। ਪਤਾ ਕੀ ਕਹਿੰਦੇ ਆ? ਮੈਂ ਮੰਡੀ ਝੋਨਾ ਸੁੱਟਣ ਚੱਲਿਆ, ਮੈਂ ਮੰਡੀ ਕਣਕ ਸੁੱਟਣ ਚੱਲਿਆ। ਲਾਲਾ ਜੀ, ਮੈਨੂੰ ਦੱਸਿਓ, ਅੱਜ ਤੱਕ ਕਿਸੇ ਬਿਜ਼ਨਸਮੈਨ ਨੇ ਕਿਹਾ ਕਿ ਮੈਂ ਆਪਣਾ ਪ੍ਰੋਡਕਟ ਜਿਹੜਾ ਹੈ ਫਲਾਨੀ ਥਾਂ ਸੁੱਟਣ ਚੱਲਿਆ?
ਕਦੀ ਵੀ ਨਹੀਂ, ਕਦੀ ਵੀ ਨਹੀਂ। ਅਸੀਂ ਤਾਂ ਮਾਇਆ ਨੂੰ ਪ੍ਰੇਮ ਹੀ ਬਹੁਤ ਕਰਦੇ ਆਂ।
ਤੁਸੀਂ ਤੇ ਲਾਲਾ ਪੈਸੇ ਦੇ ਪੁੱਤ ਹੋ।
ਬਸ ਕਰ, ਸ਼ਰਮ ਕਰ ਲਾ, ਮੂੰਹ ਤੇ ਲਾ ਲੈ ਇਹਨੂੰ। ਕਿਉਂ ਭੱਟੀ ਸਾਹਿਬ?
ਬਿਲਕੁਲ ਬਿਲਕੁਲ।
ਬਾਕੀ ਭੱਟੀ ਸਾਹਿਬ, ਇੱਕ ਗੱਲ ਮੈਂ ਦੇਖੀ ਆ, ਘਰ ਵਿੱਚ ਟੱਬਰ ਵਿੱਚ ਵੱਡਿਆਂ ਦਾ ਸਤਿਕਾਰ ਹੈ ਨਹੀਂ। ਮੁੰਡਾ ਕਾਲਜ ਪੜ੍ਹਦਾ ਹੋਊਗਾ, ਆਖੂਗਾ ਸਾਡਾ ਬੁੜਾ, ਸਾਡੀ ਬੁੜੀ, ਇਹੋ ਜਿਹੇ ਤੇ ਲਫ਼ਜ਼ ਵਰਤਦੇ ਆ।
ਪਰ ਵੱਡੇ ਬਿਜ਼ਨਸਮੈਨ, ਚਾਹੇ ਉਹ ਸਿੱਖ ਹੋਵੇ ਚਾਹੇ ਹਿੰਦੂ ਜੈਂਟਲਮੈਨ, ਉਹਨਾਂ 'ਚ ਭਾਸ਼ਾ ਦਾ ਸਤਿਕਾਰ ਬਹੁਤ ਆ। ਕਿਸੇ ਚੀਜ਼ ਦਾ ਰੇਟ ਪੁੱਛ ਲਓ, ਕਹਿਣਗੇ ਵੱਡੇ ਸਰਦਾਰ ਜੀ ਨੂੰ ਪੁੱਛ ਕੇ ਦੱਸਦਾ ਆ, ਛੋਟੇ ਬਾਊ ਜੀ ਨੂੰ ਪਤਾ ਹੋਣਾ।
ਅਸੀਂ ਵੀ ਆਪਣੇ ਫਾਦਰ ਨੂੰ ਪਿਤਾ ਜੀ ਕਹਿੰਦੇ ਆ।
ਬਹੁਤ ਅੱਛੀ ਗੱਲ ਆ। ਇੱਕ ਅੰਗਰੇਜ਼ੀ ਦੀ ਕਹਾਵਤ ਆ, ਚੈਰਿਟੀ ਬਿਗਿਨਸ ਐਟ ਹੋਮ, ਮਤਲਬ ਕਿ ਦਾਨ ਦੀ ਸ਼ੁਰੂਆਤ ਘਰ ਤੋਂ ਕਰੋ। ਤੇ ਮੇਰਾ ਇਹ ਵਿਚਾਰ ਹੈ ਕਿ ਸਤਿਕਾਰ ਵੀ ਘਰ ਤੋਂ ਸ਼ੁਰੂ ਹੋਣਾ ਚਾਹੀਦਾ।
ਤੁਸੀਂ ਤਾਂ ਟੱਬਰਾਂ ਦੇ ਟੱਬਰ ਇਕੱਠੇ ਰਹੀ ਜਾਂਦੇ ਹੋ, ਕਿਉਂ ਲਾਲਾ?
ਬਿਲਕੁਲ, ਅਸੀਂ ਤਿੰਨ ਭਰਾ ਇਕੱਠੇ ਰਹਿੰਦੇ ਆ, ਉਹ ਜੁਆਇੰਟ ਫੈਮਿਲੀ ਵਿੱਚ।
ਲਾਲਾ ਜੀ, ਤੁਹਾਡੀ ਤਾਰੀਫ ਕਰਨੀ ਤਾਂ ਬਣਦੀ ਹੈ।
ਬਣਦੀ ਆ ਵੀ ਤਾਰੀਫ ਕਰਨੀ।
ਬਿਲਕੁਲ ਜੀ, ਬਿਲਕੁਲ।
ਗੱਲ ਉਸੇ ਪੁਆਇੰਟ ਤੇ ਲੈ ਕੇ ਆਉਂਦੇ ਆ, ਸਾਨੂੰ ਆਪਣੀਆਂ ਚੀਜ਼ਾਂ ਦੀ ਮਾਰਕੀਟਿੰਗ ਨਹੀਂ ਕਰਨੀ ਆਉਂਦੀ। ਸਾਡਾ ਦੇਸੀ ਘਿਓ ਆਯੁਰਵੇਦ ਵਿੱਚ ਗੁਣਕਾਰੀ ਦੱਸਿਆ ਗਿਆ ਆ, ਪਰ ਅਫਸੋਸ ਇਹਦਾ ਪ੍ਰਚਾਰ ਇਦਾਂ ਦਾ ਹੋਇਆ ਕਿ ਅਸੀਂ ਖਾਣਾ ਹੀ ਛੱਡ ਦਿੱਤਾ।
ਮੇਰੇ ਦਾਦਾ ਜੀ ਕਿਹਾ ਕਰਦੇ ਸੀ ਵੀ 100 ਦਾਰੂ ਇੱਕ ਘਿਓ, 100 ਚਾਚਾ ਇੱਕ ਪਿਓ।
ਲਾਲਾ, ਬੜੇ ਮੁਹਾਵਰੇ ਨਿਕਲਦੇ ਆ।
ਨਿਕਲਣ ਵੀ ਕਿਉਂ ਨਾ, ਲਾਲੇ ਦੀ ਕਾਟੋ ਫੁੱਲਾਂ ਤੇ ਆ।
ਘਰੇ ਬੈਠਾ ਕੰਮ ਵੀ ਚਲਾਈ ਜਾਂਦਾ ਵਾ, ਗੱਲਾਂ ਵੀ ਬਣਾਈ ਜਾਂਦਾ ਵਾ ਤੇ ਪੈਸੇ ਵੀ ਕਮਾਈ ਜਾਂਦਾ ਵਾ।
ਨਾ ਤੁਸੀਂ ਵੀ ਕਰ ਲਓ ਬਿਜ਼ਨਸ, ਤੁਸੀਂ ਵੀ ਕਮਾ ਲਓ ਪੈਸੇ। ਉਹ ਲਿਖਿਆ ਹੁੰਦਾ ਨਾ ਟਰੱਕਾਂ ਤੇ, ਸੜ ਨਾ ਰੀਸ ਕਰ।
ਲਾਲਾ, ਗੁੱਸਾ ਨਹੀਂ ਕਰਨਾ, ਰੀਸ ਕਰਨ ਲਈ ਵੀ ਬੜੀ ਪਲਾਨਿੰਗ ਦੀ ਲੋੜ ਆ। ਜੇ ਤੁਹਾਡੀ ਰੀਸ ਕਰਕੇ ਇਹਨਾਂ ਦਾ ਭਲਾ ਹੋ ਜਾਏ ਤੇ ਬਹੁਤ ਵਧੀਆ। ਬਾਕੀ ਮੈਂ ਇੱਕ ਗੱਲ ਨੋਟ ਕੀਤੀ ਆ।
ਕਿਹੜੀ ਭਾਊ?
ਆ ਜਿਹੜੇ ਸ਼ਾਪਿੰਗ ਮਾਲ ਵਾਲੇ ਆ, ਕਲੋਨੀਆਂ ਵਾਲੇ, ਇਹਨਾਂ ਇੱਕ ਹੋਰ ਨਵਾਂ ਕੰਮ ਫੜ ਲਿਆ। ਇਹ ਖਜੂਰਾਂ ਦੇ ਰੁੱਖ ਲਿਆ ਕੇ ਲਾ ਰਹੇ ਨੇ, ਉਹਨਾਂ ਦੀ ਤੇ ਛਾਂ ਨਹੀਂ ਹੁੰਦੀ।
ਇਹ ਸਭ ਮਾਰਕੀਟਿੰਗ ਦਾ ਕਮਾਲ ਆ। ਦੱਖਣ ਭਾਰਤ ਦਾ ਫਰੂਟ ਨਾਰੀਅਲ ਤੁਹਾਨੂੰ ਬਹੁਤ ਚੰਗਾ ਲੱਗਦਾ ਤੇ ਇੱਥੇ ਬੇਰ ਤੇ ਅਮਰੂਦਾਂ ਨੂੰ ਕੋਈ ਪੁੱਛਦਾ ਤੱਕ ਨਹੀਂ।
ਉਹ ਨਿੱਕੇ ਹੁੰਦੇ ਨਾ ਅਸੀਂ ਤੂਤ ਦੀਆਂ ਤੂਤੀਆਂ ਖਾਂਦੇ ਹੁੰਦੇ ਸੀ।
ਅਸੀਂ ਉਹਨਾਂ ਨੂੰ ਗੋਲਾ ਕਹਿੰਦੇ ਰਹੇ ਹਾਂ।
ਅਸੀਂ ਵੀ ਉਹਨਾਂ ਨੂੰ ਗੋਲਾ ਹੀ ਕਹਿੰਦੇ ਰਹੇ ਆ, ਪਰ ਮਸਲਾ ਤਾਂ ਫਿਰ ਉੱਥੇ ਦੇ ਉੱਥੇ ਖੜਾ, ਸਮਰਥਨ ਮੁੱਲ ਦਾ।
ਉਹ ਦਵਿੰਦਰ ਜੀ, ਤੁਹਾਡਾ ਸੰਘਰਸ਼ ਜਾਰੀ ਆ।
ਤੇ ਸੰਘਰਸ਼ਾਂ ਨਾਲ ਹੀ ਘੋਲ ਜਿੱਤੇ ਜਾਂਦੇ। ਸੋ ਜੇ ਅੱਜ ਦੀ ਗੱਲਬਾਤ ਨੂੰ ਮੈਂ ਸਮੇਟਣਾ ਚਾਹਾਂ ਤਾਂ ਮੈਂ ਇਹੀ ਕਹਾਂਗਾ ਕਿ ਆਪਣਾ ਚਾਲ ਚੱਲਣ ਪੋਜ਼ਿਟਿਵ ਰੱਖੋ, ਚੰਗਾ ਸੋਚੋ, ਚੰਗਾ ਬੋਲੋ, ਚੰਗਾ ਸੁਣੋ। ਆਪਣੀ ਬੋਲੀ ਨੂੰ, ਆਪਣੀ ਭਾਸ਼ਾ ਨੂੰ, ਆਪਣੇ ਰਵਾਇਤੀ ਰੁੱਖਾਂ ਨੂੰ, ਆਪਣੇ ਰਿਸ਼ਤਿਆਂ ਨੂੰ ਪਿਆਰ ਦਿਓ, ਸਤਿਕਾਰ ਦਿਓ।
ਇਹ ਸੀ ਗੱਲਾਂ ਇੱਧਰ ਉੱਧਰ ਦੀਆਂ। ਇਹ ਐਪੀਸੋਡ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। ਜਲਦ ਹਾਜ਼ਰ ਹੋਵਾਂਗੇ ਇੱਕ ਨਵਾਂ ਐਪੀਸੋਡ ਇੱਕ ਨਵੇਂ ਵਿਚਾਰ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਸ਼ੱਬਾ ਖੈਰ।